ਵੇਦ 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 ਜੀ।
ਹਾਂਜੀ ਸਰ, ਅੱਜ ਦੀ ਕਿਹੜੀ Shobha yatra?
ਸਾਰਿਆਂ ਨੂੰ ਜੈ ਮਸੀਹ ਦੀ, ਹੈਪੀਐਸਟ ਕ੍ਰਿਸਮਸ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ। ਪਹਿਲਾਂ ਹੁਣ ਦੱਸੋ ਕੀ ਚਾਹੁੰਦੇ?
ਥੱਲੇ ਕਰ ਯਾਰ।
ਯਾਰ, ਮਾਈਕ ਨੀਚੇ ਕਰ ਲਓ ਨਾ।
ਵੇਖ ਵੇਖ ਕਿੱਧਰ ਨੂੰ। ਅੱਛਾ ਜੀ, ਥੋੜਾ ਆਪ ਮੈਂ ਪਹਿਲਾਂ ਹੀ ਮੈਸੇਜ ਦੇਤਾ ਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ, ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਾਨਣਾ।
ਭਾਜੀ, ਪਿੱਛੇ ਕਰ ਲਓ ਯਾਰ ਫੋਨ ਤੁਸੀਂ ਆਪਣਾ।
ਅੱਜ ਮੈਂ ਮੈਸੇਜ ਦਿੱਤਾ ਕਿ ਇੱਕ ਘਰ 'ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ, ਤੇ ਰੱਬ ਉਹਨੂੰ ਮਾਰੇ ਮਾਰਦਾ ਨਹੀਂਗਾ, ਰੱਬ ਸਾਨੂੰ ਮੌਕਾ ਦਿੰਦਾ।
ਯਾਰ ਭਾਜੀ, ਹੱਥ ਪਿੱਛੇ ਕਰ ਲਓ ਨਾ, ਤੁਸੀਂ ਫੋਨ ਪਿੱਛੇ ਕਰ ਰਹੇ ਨਾ ਕੁਝ ਕਰ ਰਹੇ ਹੋ। ਸਾਡੇ ਤੋਂ ਲੈ ਲਿਓ ਯਾਰ ਤੁਸੀਂ ਜੋ ਲੈਣਾ ਹੋਏਗਾ।
ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ, ਤੇ ਅੱਜ ਮੈਂ ਇਹ ਚਾਹੁੰਦਾ ਕਿ ਉਹ ਵੀ ਪਰਮੇਸ਼ਵਰ ਦੀ ਸੱਚਾਈ ਨੂੰ ਸਮਝਣ, ਕੋਈ ਵੀ ਹੋਵੇ।
ਉਹ ਭਰਾ, ਤਿੰਨ ਲਾਈਨ ਥੋੜਾ ਥੱਲੇ ਕਰਿਓ।
ਉਹ ਅੱਜ ਨਾਮ ਬਦਲਦੇ, ਅੱਜ ਕੋਈ ਆ, ਪਰਸੋਂ ਕੋਈ ਹੋਣਾ, ਪਹਿਲਾਂ ਕੋਈ ਸੀ, ਮਹੀਨੇ ਪਹਿਲਾਂ ਕੋਈ ਸੀ, ਸਾਲ ਪਹਿਲਾਂ ਕੋਈ ਸੀ, ਤਿੰਨ ਸਾਲ ਪਹਿਲਾਂ ਕੋਈ ਸੀ, ਪਰ ਮੈਸੇਜ ਸੇਮ ਹੀ ਆ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਆ ਔਰ ਯੀਸ਼ੂ ਮਸੀਹ ਤੁਹਾਨੂੰ ਪਿਆਰ ਕਰਦੇ ਆ, ਔਰ ਧਰਮ ਬਦਲਣ ਨਹੀਂ ਆਏ, ਯੀਸ਼ੂ ਮਸੀਹ ਜੀਵਨ ਬਦਲਣ ਆਏ।
ਪਾਸਟਰ ਜਿਹੜਾ ਪਾਸਟਰ ਜੀ,
ਅੱਛਾ, ਜਥੇਬੰਦੀਆਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਕਹਿੰਦੇ ਕਿ ਸਾਡੇ ਅ, ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰਪੁਰਬ ਚ- ਜਿਹੜੇ ਆ ਬੜੇ ਹੀ ਪੋਹ
ਹਾਂ ਹਾਂ
ਭਾਜੀ, ਆ ਕਾਲ ਵਾਲੇ ਭਾਜੀ ਨੀਚੇ ਕਰ ਲਓ ਯਾਰ।
ਦਾ ਮਹੀਨਾ ਬੜੇ, ਤੇ ਕਹਿੰਦੇ ਅੱਜ ਅ, ਇੱਥੇ ਢੋਲ ਨਗਾਰੇ
ਯਾਰ ਥੋੜਾ ਨੀਚੇ
ਦੇਖੋ,
ਵਜਾਏ ਜਾਂਦੇ।
ਯਾਰ, ਅਕਾਲ ਵਾਲਾ ਕੌਣ ਆ ਯਾਰ?
ਕ੍ਰਿਸਮਸ ਕੋਈ ਮੈਂ ਤਾਂ ਰੱਖਿਆ ਨਹੀਂ ਹੈ ਪੱਚੀ ਦਸੰਬਰ, ਇਹ ਤਾਂ ਸਦੀਆਂ ਤੋਂ ਨਾ ਚੱਲਦਾ ਆ ਰਿਹਾ ਕ੍ਰਿਸਮਸ, ਵੀ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਂਦੇ ਹਾਂ।
ਨੀਚੇ ਕਰ ਲਾ ਬਾ।
ਔਰ ਉਹਦਾ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ, ਕਿ ਉਹ ਆਇਆ ਵੀ ਕਿਉਂ ਆ? ਮਾਫ ਕਰਨ ਲਈ ਆਇਆ। ਤੇ ਆਪਾਂ ਮਿਲ ਕੇ ਰਹੀਏ। ਪੰਜਾਬ ਤਾਂ ਜਾਣਿਆ ਹੀ ਜਾਂਦਾ ਇਸ ਚੀਜ਼ ਦੇ ਲਈ ਕਿ ਪੰਜਾਬ 'ਚ ਕਦੀ ਵੀ ਧਾਰਮਿਕ ਦੰਗੇ ਨਹੀਂ ਹੁੰਦੇ, ਕਿਉਂਕਿ ਆਪਾਂ ਸਮਝਦਾਰ ਲੋਕ ਆ ਸਾਰੇ। ਇੱਥੇ ਪੰਜਾਬ ਦੇ ਜਿਹੜੇ ਵਾਸੀ ਆ, ਉਹ ਕਿੰਨੇ ਲੋਕ ਨੇ ਫੋਰਨ ਦੇ ਵਿੱਚ ਰਹਿੰਦੇ, ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ। ਤੇ ਚਰਚ ਵੀ ਕੀ ਕਰ ਰਹੀ ਆ? ਜੋ ਚਰਚ ਘਰਾਂ ਨੂੰ ਬਣਾਉਂਦੀ ਆ, ਉਹ ਇਕੱਲੇ ਕ੍ਰਿਸਚਨਾਂ ਦੇ ਘਰ ਥੋੜੀ ਆ। ਤੇ ਚਰਚ ਵਿਤਕਰਾ ਕਰੇ ਜਾਂ ਅਸੀਂ ਆਪਣੇ ਧਰਮ ਨੂੰ ਫੈਲਾਉਣਾ ਹੋਵੇ, ਫਿਰ ਅਸੀਂ ਦੂਜੇ ਲੋਕਾਂ ਦੀ ਹੈਲਪ ਕਿਉਂ ਕਰਾਂਗੇ? ਸਿੱਖਾਂ ਦੀ ਹੈਲਪ ਕਿਉਂ ਕਰਾਂਗੇ? ਹਿੰਦੂਆਂ ਦੀ ਹੈਲਪ?
ਅੱਛਾ, ਵਿਰੋਧ ਕਰ ਰਹੇ ਜਿਹੜੇ ਲੋਕ ਵਿਰੋਧ ਕਰ ਰਹੇ ਨੇ,
ਅੱਛਾ, ਇੱਕ ਇੱਕ ਵੀਡੀਓ ਤੁਹਾਡੀ ਤੇਰਾਂ ਸਾਲਾਂ ਦੀ ਬੱਚੀ ਬੱਚੀ
ਇੱਕ ਤਾਂ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ, ਤੇਰਾਂ ਸਾਲ ਦੀ ਕੁੜੀ ਦੇ ਨਾਲ ਕਿਹੜਾ ਰੇਪ ਹੋਇਆ ਸੀ, ਤੁਹਾਡੇ ਵੱਲੋਂ ਇੱਕ ਵੀਡੀਓ ਮੈਂ ਵਾਇਰਲ ਕੀਤੀ ਗਈ ਹੈਗੀ ਜਿਸ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ।
ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਅਹ, ਯਿਸੂ ਦੇ ਕੋਲ ਆ ਜਾਓ ਤੇ ਤੁਹਾਨੂੰ ਮਾਫੀ ਮਿਲ ਜਾਏਗੀ। ਐਵੇਂ ਤਾਂ ਤੁਸੀਂ ਕ੍ਰਿਮੀਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆ ਜਾਓ ਜਾਂ ਤੁਹਾਡਾ ਧਰਮ ਅਪਣਾ ਲਓ।
ਤੁਹਾਡੇ ਗੁਨਾਹ ਮਾਫ ਕਰ ਦਿੱਤੇ ਜਾਣ।
ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ, ਮੇਰਾ ਕੰਮ ਹੈ ਪਾਪੀ ਨੂੰ ਕਹਿਣਾ। ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਆਉਣ, ਸਿਰਫ ਚੰਗੇ ਚੰਗੇ ਲੋਕ ਆਉਣ, ਚਰਚ ਇੱਕ ਸਪਿਰਚੁਅਲ ਹਸਪੀਟਲ ਹੈ ਜਿੱਥੇ ਬਾਈਬਲ 'ਚ ਲਿਖਿਆ ਕਿ ਧਰਮੀਆਂ ਨੂੰ, ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ। ਯਿਸੂ ਮਸੀਹ ਨੇ ਕਿਹਾ, ਯਿਸੂ ਮਸੀਹ ਨੇ ਕਿਹਾ ਮੇਰੀ ਲੋੜ ਨਾ ਪਾਪੀਆਂ ਨੂੰ ਆ, ਜਿਹੜੇ ਗਲਤ ਲੋਕ ਨੇ ਉਹਨਾਂ ਨੂੰ ਮੇਰੀ ਲੋੜ ਆ। ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ, ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ। ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ, ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ, ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ। ਤੇ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯੀਸ਼ੂ ਮਸੀਹ ਬਚਾਉਣ ਲਈ ਆਏ। ਮੈਂ ਕੀ ਸੀ? ਮੈਂ ਵੀ ਇੱਕ ਪਾਪੀ ਸੀਗਾ, ਮੈਂ ਵੀ ਨਸ਼ੇ ਕਰਦਾ ਸੀ, ਮੈਂ ਵੀ ਗਲਤ ਕੰਮ ਕਰਦਾ ਸੀ, ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ।
ਭਾਜੀ, ਨੀਚੇ ਕਰ ਲਓ ਯਾਰ ਥੋੜਾ ਆਪਣਾ ਮਾਈਕ ਆਈਡੀ।
ਜੇ ਮੈਨੂੰ ਵੀ ਏਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ।
ਭਾਜੀ, ਮਾਈਕ ਆਈਡੀ ਨੀਚੇ ਕਰ ਲਓ ਥੋੜੀ।
ਪਰ ਕੀ ਕੋਰਟ ਤੇ
ਮੈਂ ਇਹ ਵੀ ਗੱਲ ਕਹੀ ਹੈ ਕਿ
ਅੱਛਾ, ਉਹ ਸਹੀ ਸੀ ਜਿਹੜਾ ਤੇਰਾਂ ਸਾਲ ਦੀ।
ਕੋਰਟ ਨਹੀਂ, ਕੋਰਟ ਜਾਂ ਫਿਰ ਕੋਰਟ ਜਾਂ ਕਾਨੂੰਨ ਤੇ
ਇਹਦਾ ਮਤਲਬ ਇਹ, ਮੈਂ ਇਹ ਵੀ ਕਿਹਾ, ਇਹਦਾ ਮਤਲਬ ਇਹ ਨੀਗਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ। ਉਹਨੂੰ ਸਜ਼ਾ ਹੋਊਗੀ, ਹੋ ਸਕਦਾ ਉਹਨੂੰ
ਅੱਛਾ ਨਰੂਲਾ ਜੀ,
ਤੇ ਫਿਰ ਉਹ ਮਾਫੀ ਮਾਫ ਕਿੱਦਾਂ ਹੋ ਸਕਦਾ ਫਿਰ ਉਹ ਵਿਅਕਤੀ?
ਫਾਂਸੀ ਹੋ ਜਾਏ। ਮਾਫ ਸਪਿਰਚੁਅਲ ਹੋਊਗਾ ਉਹ, ਉਹਦੇ ਪਾਪ ਮਾਫ ਹੋਊਗੇ, ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ, ਹੋ ਸਕਦਾ ਮਰ ਉਹਦਾ ਨਰਕ ਜਾਏਗਾ ਉਹ। ਲੇਕਿਨ ਯੀਸ਼ੂ ਮਸੀਹ ਨੇ ਕਿਹਾ, ਮੈਂ ਦਰਵਾਜ਼ਾ ਹਾਂ ਸਵਰਗ ਦਾ, ਕਿ ਜੇ ਉਹ ਮਾਫੀ ਮੰਗਦਾ ਤੇ ਹੋ ਸਕਦਾ ਉਹ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਹ ਸਵਰਗ ਰਾਜ ਦਾ ਅਧਿਕਾਰੀ ਬਣੇ, ਪਰਮੇਸ਼ਵਰ ਦੇ ਕਦਮਾਂ 'ਚ ਜਾਏ। ਇਹਦੇ 'ਚ ਕੀ ਬੁਰਾ?
ਤੇ ਕੀ ਬਾਕੀ ਧਰਮਾਂ 'ਚ
ਅੱਛਾ,
ਪਾਸਟਰ ਜੀ, ਪਾਸ-
ਮਾਫੀ ਨਹੀਂ ਮਿਲਦੀ?
ਬਾਕੀ ਧਰਮਾਂ ਚ ਮਾਫੀ।
ਬਾਕੀ ਧਰਮਾਂ 'ਚ ਮਾਫੀ ਨਹੀਂ ਮਿਲਦੀ?
ਮੈਂ ਆਪਣੇ ਮੈਂ ਆਪਣੇ ਧਰਮ ਦਾ ਪ੍ਰਚਾਰਕ ਹਾਂ।
ਮਤਲਬ ਗੁਰਦੁਆਰੇ ਜਾਵੇ, ਮੰਦਿਰ ਜਾਵੇ, ਮਾਫੀ ਨਹੀਂ ਮਿਲਦੀ?
ਮੈਨੂੰ ਯੀਸ਼ੂ ਮਸੀਹ ਦੀ ਗੱਲ ਪੁੱਛੋ, ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਨੇ ਆਖਿਆ,
ਪਾਸਟਰ ਪਾਸਟਰ ਜੀ,
ਪਰ ਤੁਹਾਡੇ ਹੀ ਉਹ
ਮੈਂ ਸਵਰਗ ਦਾ ਦਰਵਾਜ਼ਾ ਹਾਂ।
ਪਾਸਟਰ ਜੀ, ਅਮਰੀਕਾ ਨੇ ਜਿਹੜਾ ਫੈਸਲਾ ਲਿਆ ਐਂਟੀ ਕ੍ਰਿਸਚਨ ਜਿਹੜੇ ਲੋਕ ਨੇ, ਜਿਹੜੇ ਵਿਰੋਧ ਕਰਦੇ ਨੇ ਕ੍ਰਿਸਚਨ, ਉਹਨਾਂ ਦੇ ਬੈਨ ਲਗਾ ਦਿੱਤੇ ਤੁਸੀਂ, ਉਹ
ਤੁਹਾਡੇ ਹੀ ਕੁਝ ਕ੍ਰਿਸਚਨ ਤੁਹਾਡੇ ਹੀ ਔਰ
ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ, ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਕ੍ਰਿਸਚਨ ਲੋਕਾਂ ਨੂੰ ਜਦੋਂ ਅ, ਕਤਲ ਕੀਤਾ ਗਿਆ, ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ, ਤੇ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋਂ ਪਹੁੰਚਦੇ ਆ ਉਹਨਾਂ ਨੂੰ ਕਿ ਇਸ ਇਸ ਤਰੀਕੇ ਨਾਲ ਹੋ ਰਿਹਾ।
ਫੈਸਲੇ ਨੂੰ ਕਿਵੇਂ ਦੇਖਦੇ ਹੋ? ਉਹ ਫੈਸਲੇ ਨੂੰ ਕਿਵੇਂ ਦੇਖਦੇ ਹੋ? ਜੀ ਜੀ ਹੂੰ ਜੀ।
ਇਸ ਕਰਕੇ ਉਹ ਸਰਕਾਰ ਨੇ ਆਪਣਾ
ਪਾਸਟਰ ਜੀ,
ਪਰ
ਫੈਸਲਾ ਲਿਆ।
ਪਾਸਟਰ
ਤੇ ਅੱਜ ਦੀ ਅੱਜ ਦੀ
ਕੁਝ ਪਰ
ਜੀ, ਪਾਸਟਰ ਜੀ, ਪਾਸਟਰ ਬਰਜਿੰਦਰ ਜਿਹੜਾ ਕਿ ਲੋਕਾਂ ਨੂੰ ਦਾਅਵਾ ਕਰਦੇ ਸੀ।
ਐਕਚੁਅਲੀ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ। ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ ਪੱਚੀ ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ, ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਦੋ ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ, ਤੇ ਜਿਹੜੇ ਬੰਦੇ ਨੇ ਪੱਚੀ ਲੱਖ ਲਿਆ ਉਹ ਦੋ ਲੱਖ ਲਿ- ਫਿਰ ਤੁਸੀਂ ਤੀਹ ਲੱਖ ਦਾ ਉਹ
ਪਾਸਟਰ ਜੀ, ਇੱਕ ਮਿੰਟ।
ਪੁੱਛੀ ਜਾਂਦੇ।
ਅੱਛਾ, ਜਿਹੜੇ
ਪਾਸਟਰ ਬਰਜਿੰਦਰ
ਓਏ ਬੇਬੁਨਿਆਦ
ਜਿਹੜਾ ਲਗਾਤਾਰ
ਦੇ ਉੱਤੇ
ਜੇ ਤੁਸੀਂ ਤੀਹ ਲੱਖ ਕਹੋ ਨਾ, ਅਗਲੇ ਨੂੰ ਪੱਚੀ ਮਿਲਿਆ, ਤੇ ਤੁਸੀਂ ਕਹੋ ਮੈਂ ਤੀਹ
ਵਿਰੋਧ ਕੀਤਾ ਜਾ
ਨਹੀਂ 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 ਨਹੀਂ,
ਦਊਂਗਾ, ਸਾਬਿਤ ਕਰੋ।
ਲਗਾਤਾਰ
ਮੈਂ ਛੱਡ
ਪ੍ਰੋਬਲਮ ਇਹ ਹੈ ਕਿ ਅੱਜ ਤੱਕ
ਪਾਸਟਰ ਬਰਜਿੰਦਰ ਦੇ ਉੱਤੇ ਜੀ ਜਿਹੜਾ ਕਿ
ਮੈਂ ਮਾਂ
ਪੂਰੇ ਇੰਡੀਆ 'ਚ ਕਦੀ ਕੋਈ ਸਾਬਤ ਨਹੀਂ ਕਦੀ ਕੋਈ ਸਾਬਤ ਨਹੀਂ ਕਰ ਪਾਇਆ ਅੱਜ ਤੱਕ ਪੂਰੇ ਇੰਡੀਆ 'ਚ
ਪਾਸਟਰ ਜੀ,
ਜਿਹੜਾ ਤੁਹਾਡਾ ਜਿਹੜਾ ਲਗਾਤਾਰ ਤੁਹਾਡਾ
ਕਦੀ ਵੀ
ਅੱਜ ਜਿਹੜੇ ਕ੍ਰਿਸਚੀਅਨਸ ਨੇ ਉਹ ਵੀ ਕਹਿ ਰਹੇ
ਵਿਰੋਧ ਕੀਤਾ ਜਾ ਰਿਹਾ ਹੈ, ਇਹ ਅਲੱਗ-ਅਲੱਗ।
ਉਹ ਸੁਣ ਲਓ ਪਹਿਲਾਂ, ਸੁਣ ਤਾਂ ਜਵਾਬ ਤਾਂ ਸੁਣ ਲਓ।
ਕੱਲੇ ਕੱਲੇ ਕਰਕੇ ਸਵਾਲ ਲੈ ਲਓ ਆਪਣੇ, ਕੱਲੇ ਕੱਲੇ ਜਵਾਬ ਲੈ ਲਓ।
ਕੱਲਾ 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 ਸੁਣ ਲਓ ਨਾ,
ਕਦੀ ਵੀ ਧਰਮ ਪਰਿਵਰਤਿਤ ਹੋਇਆ ਹੋਵੇ ਪੈਸੇ ਲੈ ਕੇ,
ਪਾਸਟਰ ਜੀ,
ਇੱਕ ਮਿੰਟ,
ਨੈਵਰ।
ਕੱਲਾ ਕੱਲਾ।
ਅੱਜ ਲੱਖਾਂ ਲੋਕ ਦੇਖੇ, ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ?
ਡੇਲੀ ਥੱਲੇ ਕਰੀ ਥੋੜਾ।
ਕਿ ਏਜੰਸੀਆਂ ਕਿੱਥੇ ਨੇ, ਲੋਕ ਕਿੱਥੇ ਨੇ?
ਇਹ ਬਨ- ਬੇਬੁਨਿਆਦ ਨੇ।
ਇਹ ਕੀ ਦੇਖੋ, ਜੇ ਅਸੀਂ ਮੰਨ ਲਓ ਅਸੀਂ ਕਹਿੰਦੇ ਕਿ ਇੱਕ ਕਰੋੜ ਬੰਦੇ ਨੇ ਧਰਮ ਬਦਲ ਲਿਆ ਔਰ ਔਰ ਕਿਸੇ ਨੂੰ ਪਤਾ ਤੱਕ ਨਹੀਂ ਚੱਲਿਆ, ਫਿਰ ਸਾਨੂੰ ਵੈਸੇ ਹੀ ਸ਼ਾਬਾਸ਼ੀ ਦੇ ਦਿਓ ਕਿ ਇੱਕ ਕਰੋੜ ਬੰਦੇ ਦਾ ਧਰਮ ਬਦਲਤਾ, ਕਰੋੜਾਂ ਰੁਪਈਆ ਲਾਤਾ। ਇੱਕ ਵਾਰ ਤੁਸੀਂ ਕਹਿੰਦੇ ਜੀ ਵੀਹ ਲੱਖ ਰੁਪਇਆ ਲਿਆ ਜੀ, ਤੀਹ ਲੱਖ ਦਾ ਫਰਾਡ ਕਰ ਲਿਆ। ਇੱਕ ਪਾਸੇ ਤੁਸੀਂ ਕਹਿੰਦੇ ਕਿ ਪੱਚੀ ਲੱਖ ਦਿੱਤਾ ਇੱਕ ਬੰਦੇ ਨੂੰ, ਫਿਰ ਤੀਹ ਲੱਖ ਕੀ ਕਰੂਗਾ? ਪੱਚੀ ਲੱਖ ਤੇ ਇੱਕ ਬੰਦੇ ਨੂੰ ਪਰਿਵਰਤਿਤ ਕਰਨ ਚ ਲੱਗ
ਫਿਰ ਲਗਾਤਾਰ ਵਿਰੋਧ ਕੀਤੇ
ਅੱਛਾ,
ਪਾਸਟਰ ਜੀ, ਅੱਜ ਦੀ ਅੱਜ ਦੀ
ਜਾ ਰਹੇ ਨੇ ਔਰ ਲਗਾਤਾਰ।
ਕ੍ਰਿਸਚਨ
ਇੱਕ ਮਿੰਟ, ਇੱਕ ਮਿੰਟ।
ਇਸ ਕਰਕੇ ਇਹਨਾਂ ਕਈ ਵਾਰੀ ਨਾ ਇਹਨਾਂ ਦਾ ਜੇ ਕੋਈ ਸਮਝਦਾਰ ਬੰਦਾ ਇਸ ਇਹਨਾਂ ਸਟੇਟਮੈਂਟਸ ਨੂੰ ਸੁਣੇ ਤਾਂ ਉਹਨੂੰ ਕਈ ਵਾਰੀ ਮੇਰਾ ਵੀ ਬਿਆਨ ਦੀ ਲੋੜ ਨਹੀਂ, ਉਹ ਉਹਨਾਂ ਦੀਆਂ ਸਟੇਟਮੈਂਟਸ ਤੋਂ ਹੀ ਜੱਜ ਕਰ ਸਕਦਾ ਕਿ ਯਾਰ ਤੀਹ ਲੱਖ ਲਈ ਇੰਨਾ ਰੌਲਾ ਪਾਤਾ ਹੈ ਤੇ ਉਦਾਂ ਕਰੇ ਪੱਚੀ ਇੱਕ ਬੰਦੇ ਤੇ ਫਿਰ ਇੱਥੇ ਤਾਂ ਹੋਣਾ ਚਾਹੀਦਾ ਕਿ ਪੰਜਾਹ ਹਜ਼ਾਰ ਕਰੋੜ ਦੀਆਂ ਗੱਲਾਂ ਹੋਣ ਹੋਣੀਆਂ ਚਾਹੀਦੀਆਂ ਕਿ ਫਿਰ ਇੰਨਾ ਬੰਦਾ ਤੁਸੀਂ ਪਰਿਵਰਤਿਤ ਕਰ ਸਕਦੇ ਆ।
ਕੁਝ ਕ੍ਰਿਸਚਨ ਜਥੇਬੰਦੀਆਂ ਵੀ ਤੁਹਾਡਾ ਵਿਰੋਧ ਕਰ ਰਹੀਆਂ,
ਉਹ ਯਾਰ ਛਿਲੜਾ ਨਹੀਂ ਆ, ਤੀਹ ਲੱਖ ਮੂੰਗਫਲੀ ਨਹੀਂ ਆਣੀ ਚਰਚ ਦੀ।
ਪਰ ਤੁਹਾਡੇ
ਕਹਿੰਦੇ ਫੋਰਨ
अच्छा
ਖਾਤਿਆਂ ਦੀ
ਫੰਡਿੰਗ,
अच्छा नरूला जी, अगर ये
ਤੁਹਾਡੇ ਖਾਤਿਆਂ
ਫੋਰਨ ਫੰਡਿੰਗ ਕਹਿੰਦੇ
बात बता दीजिए,
ਦੀ
ਪਏ ਆ ਬਹੁਤ ਆਉਂਦੀ ਹੈ।
जैसे आपने कहा था कि पच्चीस लाख रुपया मुझे दीजिए, मैं धर्म परिवर्तन करता हूँ, वाकई होगा ऐसा?
ਕਹਿੰਦੇ ਫੋਰਨ ਫੰਡਿੰਗ ਬਹੁਤ ਆਉਂਦੀ ਹੈਗੀ ਹੈ, ਜਿਸ ਕਾਰਨ ਇਹ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਜਦੋਂ ਚਰਚ ਕੋਲੋਂ ਐਫ ਸੀ ਆਰ ਏ ਹੁੰਦਾ, ਫੋਰਨ ਫੰਡਿੰਗ ਆਂਦੀ ਹੈ।
ਹੂੰ
ਜਦੋਂ ਐਫ ਸੀ ਆਰ ਏ ਨਹੀਂ ਹੁੰਦਾ, ਫੋਰਨ ਫੰਡਿੰਗ ਨਹੀਂ ਆਂਦੀ। ਮੇਰੇ ਕੋਲ ਐਫ ਸੀ ਆਰ ਏ ਨਹੀਂ ਆ ਹੁਣ, ਕੋ- ਕੋਈ ਫੋਰਨ ਫੰਡਿੰਗ ਨਹੀਂ। ਇੱਥੇ ਤੇ ਆ ਹੁਣ ਲੱਖਾਂ ਲੋਕ ਆ, ਆਪਾਂ ਦਸ ਦਸ ਰੁਪਏ ਵੀ ਪਾਵਾਂਗੇ ਨਾ ਤੇ ਇੱਥੇ ਇਕੱਠੇ ਹੋ ਜਾਣੇ ਪੈਸੇ, ਜੋ ਮਰਜ਼ੀ ਕਰ।
ਪਰ ਤੁਹਾਡੇ ਪਰ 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 ਤੁਹਾਡੇ ਇੱਕ ਨੁਮਾਇੰਦੇ ਥਾਪਰ ਜੀ ਨੇ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਸੀ ਕਿ F C R I
ਮੇਰੀ
ਉਹ ਕਹਿੰਦੇ ਕਹਿੰਦੇ ਵਿਰੋਧੀ ਕਹਿੰਦੇ ਕਿ
ਲਾਇਸੈਂਸ ਤੁਹਾਡੇ ਕੋਲ ਹੈਗਾ,
ਕਿਸ ਚੀਜ਼ ਦੀ ਕੁਆਲੀਫਿਕੇਸ਼ਨ?
ਮੈਂ ਦੱਸਦਾ ਵਿਰੋਧੀ,
ਤੁਹਾਡੇ ਕੋਲ F C R I licence ਹੈਗਾ।
ਮੈਂ ਕੰਪਿਊਟਰ ਇੰਜੀਨੀਅਰ ਹਾਂ,
ਇੱਕ ਮਿੰਟ, ਨਹੀਂ ਨਹੀਂ, ਉਹ ਕਹਿੰਦੇ ਕਿ ਬਈ ਜੋ ਲੋਕ
ਬਿਬਲੀਕਲ ਪੜ੍ਹਾਈ,
ਅੱਜ ਦੀ
ਜੋ ਲੋਕ ਉਹ ਕਹਿੰਦੇ ਜੋ ਲੋਕ ਪਾਸਟਰ ਬਣਦੇ ਨੇ,
ਮੈਂ ਪਾਸਟਰ ਦੇ ਵਿੱਚ ਡਾਕਟਰੇਟ ਡਿਗਰੀ ਹੈ ਮੇਰੇ ਕੋਲ।
ਪਰ ਉਹ ਕਹਿੰਦੇ ਜੋ ਜੋ
ਅੱਜ ਅੱਜ ਦੀ ਸ਼ੋਭਾ ਯਾਤਰਾ ਦੇਸ਼ ਦੇ ਕਿਹੜੇ ਕਿਹੜੇ ਦੇਸ਼ਾਂ ਤੋਂ ਲੋਕ ਜਿਹੜੇ ਇੱਥੇ ਪਹੁੰਚੇ?
ਅੱਜ ਨੱਬੇ ਦੇਸ਼ ਇਹਨੂੰ ਦੇਖ ਰਹੇ ਨੇ। ਯੂਰਪ ਦਾ ਹਰ ਦੇਸ਼ ਆਲਮੋਸਟ ਇੱਥੇ ਹੈ, ਯੂ ਐਸ ਏ, ਜਿੱਥੇ ਆਪਾਂ ਪੰਜਾਬੀ ਆ ਸਾਰੇ ਇੱਥੇ ਆ, ਸਾਰੇ ਦੇਸ਼, ਸਾਰੇ
ਪਰ ਵਿਰੋਧ
ਪਾਪਾ ਜੀ ਇੱਧਰ, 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 ਪਾਪਾ ਜੀ, ਪਾਪਾ ਜੀ ਇੱਧਰ, ਇੱਧਰ।
ਸਾਰੇ ਸਾਰੇ ਤੁਸੀਂ ਸਾਰਿਆਂ ਨੂੰ ਸੱਦਾ, ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ,
ਸਾਰਿਆਂ ਨੂੰ ਸੱਦਾ ਦੇ ਦਿਓ ਸਾਨੂੰ ਕੱਲ ਦਾ।
ਆਰਾਮ ਸੇ ਪਲੀਜ਼।
ਖੁਦਾਵੰਦ ਦੇ ਨਾਮ 'ਚ ਸਾਰਿਆਂ ਨੂੰ ਜੈ ਮਸੀਹ ਦੀ, ਹੈਪੀਐਸਟ ਕ੍ਰਿਸਮਸ। ਸਾਰੇ ਆਓ, ਤੁਸੀਂ ਪੱਤਰਕਾਰ ਆਓ ਤੇ ਦੇਖੋ ਵਾਕਈ ਧਰਮ ਬਦਲ ਰਿਹਾ ਕਿਸੇ ਦਾ। ਤੁਸੀਂ ਚਰਚ ਦਾ ਹਿੱਸਾ ਬਣ ਜਾਓ, ਦੇਖੋ ਆ ਕੇ ਚਰਚ ਵਿੱਚ ਸੀਕ੍ਰੇਟਲੀ ਬੈਠੋ, ਖਾਓ ਪੀਓ, ਉੱਠੋ, ਫਿਰ ਦੇਖੋ ਪਰਮੇਸ਼ਵਰ ਕਿੱਦਾਂ ਕੰਮ ਕਰ ਰਿਹਾ ਲੋਕਾਂ ਦੇ ਲਈ।
ਅੱਛਾ, ਇਹ ਪਾਪਾ ਜੀ ਇੱਧਰ ਦੀ, ਪਾਪਾ ਜੀ, ਪਾਪਾ ਜੀ ਇੱਧਰ।
ਓ ਗਾਇਸ, ਪਿੱਛੇ ਹੋ ਜਾਓ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਨੋ।
ਇੱਧਰ, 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 ਆਰਾਮ।
ਓਕੇ ਜੀ।
ਚਲੋ ਚਲੋ ਚਲੋ।
ईश्वर हमसे।
ਵਿਸ਼ਾਲ ਰਾਮਦਾਸੀਆ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਕਿ ਜੋ ਵੀ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ। God bless you.